ਬਣ ਜਾ ਦਿਲਾਂ ਦੇ ਜਾਨੀਆਂ।
ਗੈਂਗਸਟਰ vicky gonder ਨੂੰ ਸਮਝਾਉਣ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਗੈਰੀ ਸੰਧੂ ਦਾ ਰਸਤਾ ਹੀ ਅਪਣਾਇਆ ਹੈ। ਗੈਰੀ ਸੰਧੂ ਦੇ ਅੰਦਾਜ਼ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਗੈਂਗਸਟਰ ਗੌੰਡਰ ਨੂੰ ਚੇਤਾਵਨੀ ਦਿੱਤੀ ਹੈ। ਪਹਿਲੇ ਤੁਸੀਂ ਸੁਣੋ ਗੈਰੀ ਸੰਧੂ ਦੇ ਗੀਤ ਦੇ ਵਿੱਚ ਗਾਏ ਹੋਏ ਲਫ਼ਜ਼।
ਕਿਉਂ ਕਰਾਉਣਾ ਤੂੰ ਸ਼ਰੀਕਿਆਂ ਚ ਹਾਨੀਆਂ? ਹੋ ਕਾਤੋਂ ਕਰਦਾ ਏ ਭੈੜਾ ਮਨ ਮਾਨੀਆਂ? ਬੰਦਾ ਬਣ ਜਾ ਦਿਲਾਂ ਦੇ ਜਾਨੀਆਂ।
ਸ਼ਰੀਕੇ 'ਚ ਹਾਨੀਆਂ ਤੇ ਮਨਮਾਨੀਆਂ ਕਰਨਾ vicky gonder ਦਾ ਸ਼ੌਂਕ ਬਣ ਚੁੱਕਿਆ ਹੈ, ਪਰ vicky gonder ਕਦੇ ਵੀ ਕੈਪਟਨ ਅਮਰਿੰਦਰ ਸਿੰਘ ਦੇ ਦਿਲਾਂ ਦਾ ਜਾਨੀ ਨਹੀਂ ਹੋ ਸਕਦਾ, ਪਰ ਆਪਣੇ ਦੁਸ਼ਮਣਾਂ ਦਾ ਜਾਨੀ ਦੁਸ਼ਮਣ ਜ਼ਰੂਰ ਹੈ। ਸੁਣੋ ਇਸ ਗੀਤ ਦੇ ਤਰਜ਼ ਵਿੱਚ ਕਿੱਦਾਂ ਦਿੱਤੀ ਕੈਪਟਨ ਨੇ ਚੇਤਾਵਨੀ।
ਬਣਾ ਦਾਂਗੇ। ਬੰਦੇ ਬਣ ਜਾਣ, ਨਹੀਂ ਅਸੀਂ ਬੰਦੇ ਬਣਾ ਦਾਂਗੇ। ਬੰਦੇ ਬਣ ਜਾਣ, ਨਹੀਂ ਅਸੀਂ ਬੰਦੇ ਬਣਾ ਦਾਂਗੇ।
vicky gonder ਉਹ ਗੈਂਗਸਟਰ ਹੈ ਜਿਹੜਾ ਨਾਭਾ ਜੇਲ੍ਹ ਵਿੱਚੋਂ ਫਰਾਰ ਹੋਇਆ ਸੀ। ਸੁੱਖਾ ਕਾਹਲਵਾਂ ਦੀ ਪੁਲਿਸ ਕਸਟਡੀ ਦੇ ਵਿੱਚ ਹੱਤਿਆ ਕਰਨ ਤੋਂ ਬਾਅਦ vicky gonder ਅਚਾਨਕ ਚਰਚਾ ਵਿੱਚ ਆਇਆ ਸੀ। ਇਸ ਤੋਂ ਬਾਅਦ ਨਾਭਾ ਜੇਲ੍ਹ ਚੋਂ ਫਰਾਰ ਹੋ ਕੇ ਉਸਨੇ ਪੁਲਿਸ ਨੂੰ ਵੱਡੀ ਚੁਣੌਤੀ ਦਿੱਤੀ। ਫਰਾਰ ਹੋਣ ਤੋਂ ਬਾਅਦ ਵੀ vicky gonder ਦਾ ਕਹਿਰ ਥੰਮਿਆ ਨਹੀਂ, ਉਹ ਇੱਕ ਇੱਕ ਕਰਕੇ ਆਪਣੇ ਦੁਸ਼ਮਣਾਂ ਨੂੰ ਖਤਮ ਕਰਦਾ ਜਾ ਰਿਹਾ ਹੈ। ਇਹੀ ਨਹੀਂ, ਫੇਸਬੁੱਕ ਦੇ ਜ਼ਰੀਏ ਉਹ ਸ਼ਰੇਆਮ ਆਪਣੇ ਦੁਸ਼ਮਣਾਂ ਨੂੰ ਧਮਕੀਆਂ ਵੀ ਦੇ ਰਿਹਾ ਹੈ। ਉਸ ਦੀਆਂ ਧਮਕੀਆਂ ਨੂੰ ਨਜ਼ਰਅੰਦਾਜ਼ ਕਰਨਾ ਵੀ ਆਸਾਨ ਨਹੀਂ ਹੈ, ਕਿਉਂਕਿ ਜੇਲ੍ਹ ਚੋਂ ਫਰਾਰ ਹੋਣ ਤੋਂ ਬਾਅਦ ਉਹ ਆਪਣੇ ਕਈ ਦੁਸ਼ਮਣਾਂ ਨੂੰ ਟਿਕਾਣੇ ਲਾ ਚੁੱਕਿਆ ਹੈ। ਗੌੰਡਰ ਤੋਂ ਤਾਜ਼ੀ ਧਮਕੀ ਜੱਗੂ ਭਗਵਾਨਪੁਰੀਆ ਨੂੰ ਮਿਲੀ ਹੈ। ਹੁਣ ਦੇਖਣਾ ਇਹ ਹੈ ਕਿ ਕੈਪਟਨ ਦੀ ਇਸ ਧਮਕੀ ਦਾ ਕਿੰਨਾ ਅਸਰ vicky gonder ਤੇ ਹੁੰਦਾ ਹੈ। DAINIKMAIL PUNJABI TV ਦੀ ਰਿਪੋਰਟ।